ਰਾਂਝੇ ਦਾ ਹੋਰ ਤਰਲਾ। ਚਸ਼ਮਾ ਆਬੇ ਹਯਾਤ ਦਾ ਨਜ਼ਰ ਆਇਆ, ਖਿਜ਼ਰ ਵਾਂਗ ਨਾ ਕੰਡਿਓਂ ਮੋੜ ਮੀਆਂ। ਕਰਨਾ ਸ਼ੋਖੀਆਂ ਕੰਮ ਹੈ ਜੋਬਨਾਂ ਦਾ, ਹੁਸਨ ਧੁਰਾਂ ਤੋਂ ਬੜਾ ਅਮੋੜ ਮੀਆਂ। ਤਕੀਆ ਪਾ ਕੇ ਅਸਾਂ ਨੇ ਬੈਠਣਾ ਨਹੀਂ, ਇੱਕ ਜ਼ਰਾ ਆਰਾਮ ਦੀ ਲੋੜ ਮੀਆਂ। ਮਿਲਦੇ ਦਿਲਾਂ ਨੂੰ ਕਦੇ ਨਖੇੜੀਏ ਨਾ, ਹੁਸਨ ਇਸ਼ਕ ਦਾ ਅਜ਼ਲ ਤੋਂ ਜੋੜ ਮੀਆਂ। ਖਿੱਚੀ ਸ਼ੌਕ ਨੇ ਆਸ ਦੀ ਤੰਦ ਕੱਚੀ, ਝਟਕਾ ਮਾਰ ਕੇ ਦਈਂ ਨਾ ਤੋੜ ਮੀਆਂ। ਬੇੜੀ ਉਸ ਤੇ ਜੇ ਕਰਾਂ ਚਾੜ੍ਹਨਾ ਨਹੀਂ, ਮੈਨੂੰ ਵਿੱਚ ਚਨਾਹ ਦੇ ਰੋੜ ਮੀਆਂ। ਵਾਟਾਂ ਲੰਮੀਆਂ ਪੈਂਡਿਆਂ ਚੂਰ ਕੀਤਾ, ਜਿਸਮ ਭੱਜਦਾ ਦੁਖੇ ਕੰਗਰੋੜ ਮੀਆਂ। ਵੇਖੀ ਜਾਏਗੀ ਆਉਣ ਦੇ ਹੀਰ ਜੱਟੀ, ਇੱਧਰ ਜੱਟ ਵੀ ਮੁੱਛ ਮਰੋੜ ਮੀਆਂ, ਇੱਧਰ ਜੱਟ ਵੀ ਮੁੱਛ ਮਰੋੜ ਮੀਆਂ।